ਉਹ ਕਵਿਤਾ ਮੈਂ ਹੁਣ ਤੁਹਾਡੇ ਚਰਨਾਂ 'ਚ ਕਹੂੰ ਜਿਹੜਾ ਅੱਜ ਦਾ ਇਤਿਹਾਸ ਹੈ। ਗੁਰ ਸੰਗਤਾਂ ਜਾਂਦੀਆਂ ਨੇ ਬਹੁਤ ਟਰਾਲੀਆਂ ਭਰ ਭਰ ਕੇ। ਇਹ ਕਲਗੀਧਰ ਪਾਤਸ਼ਾਹ ਨੇ ਜਦੋਂ ਕਿਲ੍ਹਾ ਛੱਡਿਆ ਫਿਰ ਬਚਨ ਵੀ ਕੀਤਾ ਸੀ, ਜਦੋਂ ਧਰਤੀ ਮਾਤਾ ਨੇ ਪੁਕਾਰਾਂ ਕੀਤੀਆਂ ਵੀ ਮਹਾਰਾਜ ਇੱਥੇ ਹੋਲਾ ਮਹੱਲਾ ਮਨਾਉਂਦੇ ਹੁੰਦੇ ਤੁਸੀਂ, ਕਿੰਨੀਆਂ ਰੌਣਕਾਂ ਰਹਿੰਦੀਆਂ ਪੰਜ ਸੱਤ ਸਾਲ, ਤੇ ਹੁਣ ਤੁਸੀਂ ਚੱਲੇ ਹੋ ਇੱਥੇ ਤਾਂ ਕਿਸੇ ਨੇ ਆਉਣਾ ਹੀ ਨਹੀਂ। ਤੇ ਮਹਾਰਾਜ ਨੇ ਫਿਰ ਵਰ ਵੀ ਦੇਤਾ ਸੀ, ਕਹਿੰਦੇ ਐ ਧਰਤੀਏ ਆਨੰਦਪੁਰੀ ਦੀਏ ਘਬਰਾ ਨਾ, ਗਮ ਨਾ ਕਰ, ਆਏ ਸਾਲ ਕਹਿੰਦੇ ਜਿਵੇਂ ਹੁਣ ਹੋਲਾ ਮਹੱਲਾ ਮਨਾਇਆ ਜਾਂਦਾ ਸੀ ਨਾ, ਆਏਂ ਹੀ ਮਨਾਇਆ ਜਾਇਆ ਕਰੂਗਾ ਹਰ ਸਾਲ, ਐਵੇਂ ਹੀ ਸੰਗਤਾਂ ਆਇਆ ਕਰਨਗੀਆਂ, ਐਵੇਂ ਹੀ ਲੰਗਰ ਲੱਗਿਆ ਕਰਨਗੇ। ਉਹ ਹੋਲਾ ਮਹੱਲਾ ਹੈ ਕੀ ਸੀ? ਜਿਹੜਾ ਹੋਲਾ ਸ਼ਬਦ ਹੈ ਉਹ ਅਰਬੀ ਦਾ ਹੈ। ਅਰਬੀ ਭਾਸ਼ਾ 'ਚ ਹੋਲਾ ਕਹਿੰਦੇ ਆ ਹੱਲੇ ਨੂੰ, ਹੱਲਾ ਕਹਿੰਦੇ ਆ ਹਮਲੇ ਨੂੰ, ਵੀ ਹੱਲਾ ਕਰਨਾ, ਹਮਲਾ ਕਰਨਾ। ਹੋਲਾ ਅਰਬੀ ਦਾ ਸ਼ਬਦ ਹੈ, ਹੋਲਾ ਹੱਲਾ, ਹੱਲੇ ਦਾ ਮਤਲਬ ਹੈ ਹਮਲਾ। ਜਿਹੜਾ ਮਹੱਲਾ ਹੈ ਇਹ ਵੀ ਅਰਬੀ ਦਾ ਸ਼ਬਦ ਹੈ, ਮਹੱਲਾ, ਇਹ ਪੰਜਾਬੀ ਦਾ ਨਹੀਂ, ਨਾ ਇਹ ਹਿੰਦੀ ਦਾ, ਇਹ ਵੀ ਅਰਬੀ ਭਾਸ਼ਾ ਦਾ ਸ਼ਬਦ ਹੈ ਮਹੱਲਾ। ਮਹੱਲਾ ਹੁੰਦਾ ਕਿ ਚੁਣੀ ਗਈ ਥਾਂ, ਜਿਵੇਂ ਆਪਾਂ ਬਾਉਂਡਰੀ ਕੱਢ ਦਈਏ ਵੀ ਇੱਥੋਂ ਤੱਕ ਆਹ ਦਸ਼ਮੇਸ਼ ਮਹੱਲਾ, ਆਹ ਗੁਰੂ ਨਾਨਕ ਮਹੱਲਾ, ਆਏ ਵੀ ਇਹ ਤੋਂ ਗਾਹਾਂ ਹੋਰ ਹੈ। ਜਿਹੜੀ ਚੀਜ਼ ਨੂੰ ਆਪਾਂ ਮਿੱਥ ਲਈਏ ਵੀ ਆਹ ਇੰਨੀ ਚੀਜ਼, ਇਹ ਮਹੱਲਾ, ਇਹ ਤਾਂ ਸੀ ਹੋਲਾ ਮਹੱਲਾ। ਤੇ ਮਹਾਰਾਜ ਨੇ ਫਿਰ ਇਹ ਹੋਲੇ ਮਹੱਲੇ ਦਾ ਮਤਲਬ ਕੀ ਰੱਖਿਆ? ਜਦੋਂ ਮਹਾਰਾਜ ਨੇ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਾਤਾ ਨਾ, ਖਾਲਸਾ ਪੰਥ ਸਾਜਣ ਤੋਂ ਪਹਿਲਾਂ ਸਾਰਾ ਭਾਰਤ ਵਰਸ਼ ਗੁਲਾਮ ਸੀ, ਪਰ ਜਿਹੜੇ ਗੁਲਾਮ ਬੰਦੇ ਸੀ ਉਹਨਾਂ ਨੂੰ ਸਮੇਂ ਦੇ ਰਾਜੇ ਮਹਾਰਾਜੇ ਹੋਲੀ ਨਹੀਂ ਸੀ ਖੇਡਣ ਦਿੰਦੇ। ਕਲਗੀਧਰ ਪਾਤਸ਼ਾਹ ਤੋਂ ਪਹਿਲਾਂ ਰੰਗਾਂ ਨਾਲ ਹੋਲੀ ਖੇਡਦੇ ਹੁੰਦੇ ਰਾਜੇ ਮਹਾਰਾਜੇ। ਸਾਨੂੰ ਕੋਈ ਹੁਕਮ ਨਹੀਂ ਸੀ ਵੀ ਅਸੀਂ ਇੱਕ ਦੂਜੇ ਦੇ ਰੰਗ ਪਾ ਸਕੀਏ। ਰਾਜੇ ਮਹਾਰਾਜੇ ਨਿਕਲਦੇ, ਉਹ ਨਜ਼ਾਰਾ ਮਾਣਦੇ ਰੰਗਾਂ ਦਾ, ਤੇ ਅਸੀਂ ਗੁਲਾਮ ਲੋਕ ਖੜ ਕੇ ਦੇਖਦੇ ਉਹਨਾਂ ਨੂੰ, ਪਰ ਅਸੀਂ ਰੰਗ ਨਹੀਂ ਸੀ ਪਾ ਸਕਦੇ। ਫਿਰ ਮਹਾਰਾਜ ਨੇ ਜਿੱਦੇ ਖਾਲਸਾ ਪੰਥ ਸਾਜਿਆ, ਉਹਦੇ ਮਹਾਰਾਜ ਨੇ ਗੁਲਾਮੀ ਦੀਆਂ ਜੰਜੀਰਾਂ ਲਾਹ ਕੇ ਕਹਿੰਦੇ ਅੱਜ ਤੋਂ ਬਾਅਦ ਖਾਲਸਾ ਜੀ ਇਹ ਰੰਗਾਂ ਦੀ ਹੋਲੀ ਨਹੀਂ, ਇਹ ਹਥਿਆਰਾਂ ਦੇ ਨਾਲ ਲੈਸ ਕਰਕੇ ਖਾਲਸਾ ਹੋਲਾ ਮਹੱਲਾ ਖੇਡਿਆ ਕਰੂਗਾ। ਅਨੰਦਪੁਰ ਸਾਹਿਬ ਅਸੀਂ ਜਾਂਦੇ ਹਾਂ ਮੱਥਾ ਟੇਕਣ, ਕੇਸਗੜ੍ਹ ਸਾਹਿਬ ਤਖਤ ਦਾ ਵੀ ਆਪਾਂ ਨੂੰ ਪਤਾ ਹੈ ਜਿੱਥੇ ਮੱਥਾ ਟੇਕਦੇ ਹਾਂ, ਲੋਹਗੜ੍ਹ ਦੇ ਕਿਲ੍ਹੇ ਦਾ ਵੀ ਪਤਾ ਹੈ ਵੀ ਉੱਥੇ ਲੋਹਗੜ੍ਹ ਦਾ ਕਿਲ੍ਹਾ ਜਿੱਥੇ ਬਚਿੱਤਰ ਸਿੰਘ ਨੇ ਹਾਥੀ ਦਾ ਮੱਥਾ ਪਾੜਿਆ ਸੀ। ਇੱਕ ਕਿਲ੍ਹਾ ਹੋਲਗੜ੍ਹ ਹੈ ਉੱਥੇ ਜਿੱਥੇ ਹੋਲਾ ਮਹੱਲਾ ਖੇਡਿਆ ਜਾਂਦਾ। ਮਾਤਾ ਜੀਤੋ ਜੀ ਉਹਨਾਂ ਦੀ ਯਾਦ ਵਿੱਚ ਕਲਗੀਧਰ ਪਾਤਸ਼ਾਹ ਨੇ ਬਣਾਇਆ ਉਹ ਹੋਲਗੜ੍ਹ ਦਾ ਕਿਲ੍ਹਾ।
ਉਹ ਹੋਲਾ ਮਹੱਲਾ ਖੇਡਦੇ ਕਿਵੇਂ ਸੀ? ਮਹਾਰਾਜ ਗਿਆਰਾਂ ਗਿਆਰਾਂ ਬੰਦਿਆਂ ਦੀਆਂ ਆਏ ਪਾਰਟੀਆਂ ਬਣਾ ਦਿੰਦੇ, ਗਿਆਰਾਂ ਇੱਧਰ ਖੜਾਤੇ ਤੇ ਗਿਆਰਾਂ ਇੱਧਰ ਖੜਾਤੇ। ਉਹਨਾਂ ਨੂੰ ਹਥਿਆਰ ਬੰਦ ਕਰ ਦਿੰਦੇ ਸੀ, ਸਾਰਾ ਕੁਝ ਦੇ ਦਿੰਦੇ ਸੀ। ਪਰ ਮਹਾਰਾਜ ਕਹਿੰਦੇ ਸੀ ਵੀ ਆਹ ਜਿਹੜਾ ਮਹੱਲਾ ਹੋਲਗੜ੍ਹ ਦਾ ਕਿਲ੍ਹਾ, ਇਹ ਹੈ ਮਹੱਲਾ ਹੋਲਗੜ੍ਹ ਦਾ ਕਿਲ੍ਹਾ ਮਿਥਿਆ ਹੋਇਆ। ਤੇ ਉਹਨਾਂ ਗਿਆਰਾਂ ਨੂੰ ਕਹਿ ਦਿੰਦੇ ਸੀ ਵੀ ਤੁਸੀਂ ਇਹਦੇ ਆਸੇ-ਪਾਸੇ ਖੜ ਜਾਓ, ਤੁਸੀਂ ਇਹ ਕਿਲ੍ਹੇ ਨੂੰ ਬਚਾਉਣਾ ਹੈ। ਤੇ ਦੂਜਿਆਂ ਨੂੰ ਕਹਿੰਦੇ ਸੀ ਤੁਸੀਂ ਹੱਲਾ ਬੋਲਣਾ ਹੈ, ਤੁਸੀਂ ਇਹ ਕਿਲ੍ਹੇ ਨੂੰ ਹੋਲਗੜ੍ਹ ਦੇ ਨੂੰ ਕਬਜ਼ੇ 'ਚ ਕਰਨਾ। ਇਹ ਹੋਲਾ ਮਹੱਲਾ ਖੇਡਿਆ ਜਾਊਗਾ। ਮਹਾਰਾਜ ਕਹਿੰਦੇ ਸੀ ਪਰ ਯਾਦ ਰੱਖਿਓ, ਜਿਹੜਾ ਹੋਲਾ ਮਹੱਲਾ ਤੁਸੀਂ ਖੇਡਣਾ, ਕਹਿੰਦੇ ਕਿਸੇ ਦੇ ਫੱਟ ਨਾ ਵੱਜੇ, ਕਿਸੇ ਦੇ ਖੂਨ ਨਾ ਨਿਕਲੇ, ਪਰ ਆਪ ਦਾ ਜਾਹੋ ਜਲਾਲ ਦਿਖਾ ਕੇ ਇਹ ਹੋਲਾ ਮਹੱਲਾ ਖੇਡਣਾ। ਤੇ ਫਿਰ ਦੋਏ ਪਾਰਟੀਆਂ ਇੱਕ ਤਾਂ ਰੋਕਦੀਆਂ, ਇੱਕ ਚੜ੍ਹਾਈ ਕਰਕੇ ਜਾਂਦੀਆਂ ਹਥਿਆਰਬੰਦ ਹੋ ਕੇ ਹੋਲਗੜ੍ਹ ਦੇ ਕਿਲ੍ਹੇ ਤੇ। ਤੇ ਮਹਾਰਾਜ ਫਿਰ ਦੇਖਦੇ ਹੁੰਦੇ ਗੁਰਸੰਗਤਾਂ ਨੂੰ, ਉਹ ਖਾਲਸੇ ਨੂੰ ਸਾਰੇ ਨੂੰ, ਤੇ ਮਹਾਰਾਜ ਖੁਸ਼ ਵੀ ਹੁੰਦੇ। ਜਦੋਂ ਫਿਰ ਜਿਹੜੀ ਪਾਰਟੀ ਜਿੱਤ ਜਾਂਦੀ, ਮਹਾਰਾਜ ਛੱਡ ਕੇ ਜੈਕਾਰੇ ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡ ਕੇ ਫਿਰ ਉਹ ਪਾਰਟੀ ਨੂੰ ਬੁਲਾਉਂਦੇ ਜਿਹੜੀ ਜਿੱਤ ਜਾਂਦੀ, ਉਹ ਪਾਰਟੀ ਨੂੰ ਬੁਲਾ ਕੇ ਆ ਜਿਹੜਾ ਕੇਸਰੀ ਰੰਗ ਦਾ ਸਰੋਪਾ ਪਾਉਂਦੇ ਆ ਨਾ ਆਪਾਂ ਗਲ ਦੇ ਵਿੱਚ, ਜਿਹਦੇ ਆਪਾਂ ਸਰੋਪੇ ਦਿੰਦੇ ਆ, ਇਹ ਸਰੋਪੇ ਦੀ ਰਸਮ ਜਿਹੜੀ ਕਲਗੀਧਰ ਪਾਤਸ਼ਾਹ ਨੇ ਫਿਰ ਉਹ ਸਮੇਂ ਪੈਦਾ ਕੀਤੀ। ਹਾਂ, ਉਹ ਸਮੇਂ ਪੈਦਾ ਕੀਤੀ ਜਿਹੜੀ ਪਾਰਟੀ ਜਿੱਤ ਜਾਂਦੀ, ਮਹਾਰਾਜ ਕੇਸਰੀ ਰੰਗ ਦਾ ਸਰੋਪਾ ਪਾ ਕੇ ਫਿਰ ਨਾਲੇ ਤਾਂ ਮਾਣ ਬਖਸ਼ਦੇ, ਛਾਤੀ ਨਾਲ ਲਾ ਕੇ ਖੁਸ਼ੀਆਂ ਬਖਸ਼ਦੇ ਜਿਹੜੀ ਪਾਰਟੀ ਜਿੱਤ ਜਾਂਦੀ। ਇਹ ਹੋਲੇ ਮਹੱਲੇ ਦਾ ਇਤਿਹਾਸ ਹੈ। ਘੋੜਿਆਂ ਤੇ ਹਾਥੀਆਂ ਤੇ ਜਿਹੜੇ ਨਿਹੰਗ ਸਿੰਘ ਦੇ ਉਹ ਖੇਡਦੇ ਹੁੰਦੇ ਆ, ਹੋਲੀ ਤੋਂ ਅਗਲੇ ਦਿਨ ਮਹੱਲਾ ਕੱਢਦੇ ਆ, ਉਹ ਉਹ ਦੇਖਣ ਯੋਗ ਹੁੰਦਾ ਹੈ। ਉਹਨੂੰ ਦੇਖ ਕੇ ਤੇ ਮੈਂ ਸਟੱਡੀ ਕਰਕੇ ਇੱਕ ਕਵਿਤਾ ਤੁਹਾਡੇ ਚਰਨਾਂ 'ਚ ਲਿਖੀ ਹੈ ਅੱਜ ਦੇ ਦਿਨ ਤੇ, ਉਹ ਬੜੇ ਪਿਆਰ ਨਾਲ ਸੁਣਿਓ। ਅੱਜ ਦਾ ਦਿਨ ਹੈ ਬਹੁਤ ਵੱਡਾ ਮਹਾਤਮ। ਇੱਕ ਤਾਂ ਅੱਜ ਪੂਰਨਮਾਸ਼ੀ ਹੈ, ਇੱਕ ਨੰਬਰ ਹੋਲੀ ਹੈ, ਦੋ ਨੰਬਰ ਸੰਗਰਾਂਦ ਹੈ, ਤਿੰਨ ਨੰਬਰ ਤੇ ਹੋਲਾ ਮਹੱਲਾ ਵੀ ਅੱਜ ਹੈ, ਕਿਉਂਕਿ ਚੇਤ ਬਦੀ ਏਕਮ ਦਾ, ਚੇਤ ਬਦੀ ਇੱਕ ਦਾ ਹੋਲਾ ਮਹੱਲਾ ਹੈ, ਹੋਲੀ ਵੀ ਹੈ ਤੇ ਹੋਲਾ ਮਹੱਲਾ ਵੀ ਹੈ, ਪੂਰਨਮਾਸ਼ੀ ਵੀ ਹੈ, ਸੰਗਰਾਂਦ ਵੀ ਹੈ ਤੇ ਪੰਜਵੀਂ ਇੱਕ ਹੋਰ ਵਧਾਈ ਹੈ ਤੁਹਾਨੂੰ। ਆਪਾਂ ਜਿਹੜੀਆਂ ਨਵੇਂ ਸਾਲ ਦੀਆਂ ਵਧਾਈਆਂ ਦਿੰਦੇ ਆ ਨਾ, ਇੱਕ ਜਨਵਰੀ ਨੂੰ ਨਵਾਂ ਸਾਲ ਮਨਾਉਂਦੇ ਆ, ਉਹ ਖਾਲਸੇ ਦਾ ਨਵਾਂ ਸਾਲ ਅੱਜ ਹੀ ਹੈ।
ਚੇਤ ਬਦੀ ਇੱਕ ਨੂੰ। ਇਹ ਪੰਜ ਵਧਾਈਆਂ ਸਾਰੀ ਗੁਰਸੰਗਤ ਨੂੰ ਸਵਾਮੀ ਜੀਆਂ ਵੱਲੋਂ ਤੇ ਸਾਡੇ ਵੱਲੋਂ ਪ੍ਰਵਾਨ ਕਰਿਓ। ਆਓ, ਜੋ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਯੋਧੇ ਮਿਹਨਤਾਂ ਕਰ ਕਰਕੇ ਸਾਲ ਭਰ ਫਿਰ ਹੋਲਾ ਮਹੱਲਾ ਖੇਡਣ ਜਾਂਦੇ ਐ, ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦਾ ਦ੍ਰਿਸ਼ ਜੋ ਕਵੀ ਨੇ ਕਲਮਬੰਦ ਕੀਤਾ ਬੜੇ ਪਿਆਰ ਨਾਲ ਸਤਿਕਾਰ ਨਾਲ ਹੈ, ਕਿਉਂ ਸੁਣੋ।
ਪਹਿਲਾਂ ਗੁਰੂ ਜੀ ਨੂੰ ਸੀਸ ਨਵਾਵਾਂ ਮੈਂ, ਫੇਰ ਖਾਲਸਾ ਜੀ ਫਤਿਹ ਨੂੰ ਬੁਲਾਵਾਂ ਮੈਂ। ਇਤਿਹਾਸ ਹੋਲੇ ਮਹੱਲੇ ਦਾ ਗਾ ਕੇ ਸੰਗਤਾਂ ਨੂੰ ਅੱਜ ਹੈ ਸੁਣਾਉਣਾ। ਹੋਲਾ ਮਹੱਲਾ ਅਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ। ਹੋਲਾ ਮਹੱਲਾ ਅਨੰਦਪੁਰ ਦਾ।
ਹੋਲਾ ਅਰਬੀ ਚ ਆਖਦੇ ਨੇ ਹੱਲੇ ਨੂੰ, ਚੁਣੀ ਗਈ ਥਾਂ ਆਖਦੇ ਮਹੱਲੇ ਨੂੰ, ਚੁਣੀ ਗਈ ਥਾਂ ਆਖਦੇ ਮਹੱਲੇ ਨੂੰ। ਇੱਕ ਪਾਸਿਓਂ ਹੋਣਾ ਹਮਲਾ, ਇੱਕ ਪਾਸਿਓਂ ਹੋਣਾ ਹਮਲਾ, ਦੂਜੇ ਪਾਸਿਓਂ ਹੈ ਆਪ ਨੂੰ ਬਚਾਉਣਾ। ਹੋਲਾ ਮਹੱਲਾ ਆਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ। ਹੋਲਾ ਮਹੱਲਾ ਆਨੰਦਪੁਰ ਦਾ।
ਉਹ ਹੋਲੀ ਬਦਲ ਕੇ ਨਾਮ ਹੋਲਾ ਰੱਖਿਆ, ਜੰਗਾਂ ਜੁੱਧਾਂ ਦਾ ਸਵਾਦ ਜਾਣਾ ਚਖਿਆ। ਹੋਲੀ ਬਦਲ ਕੇ ਨਾਮ ਹੋਲਾ ਰੱਖਿਆ, ਜੰਗਾਂ ਜੁੱਧਾਂ ਦਾ ਸਵਾਦ ਜਾਣਾ ਚਖਿਆ। ਗੁਰਾਂ ਨੇ ਐਲਾਨ ਕਰਤਾ, ਗੁਰਾਂ ਨੇ ਐਲਾਨ ਕਰਤਾ, ਰੰਗ ਜਾਹੋ ਜਲਾਲ ਦਾ ਚੜਾਉਣਾ। ਹੋਲਾ ਮਹੱਲਾ ਅਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ। ਹੋਲਾ ਮਹੱਲਾ ਅਨੰਦਪੁਰ ਦਾ।
ਚੇਤ ਬਦੀ ਇੱਕ ਰੱਖਤੀ ਤਰੀਕ ਹੈ, ਸਿੱਖ ਪੰਥ ਜੀ ਦੀ ਰੱਖਦਾ ਉਡੀਕ ਹੈ। ਚੇਤ ਬਦੀ ਇੱਕ ਰੱਖਤੀ ਤਰੀਕ ਹੈ, ਸਿੱਖ ਪੰਥ ਜੀ ਦੀ ਰੱਖਦਾ ਉਡੀਕ ਹੈ। ਸਿੱਖ ਪੰਥ ਜੀ ਦੀ ਰੱਖਦਾ ਉਡੀਕ ਹੈ। ਸਾਲ ਭਰ ਕਰੇ ਮਿਹਨਤਾਂ, ਸਾਲ ਭਰ ਕਰੇ ਮਿਹਨਤਾਂ, ਆਨੰਦਪੁਰ ਜਾ ਕੇ ਜ਼ੋਰ ਦਿਖਾਉਣਾ। ਹੋਲਾ ਮਹੱਲਾ ਆਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ। ਹੋਲਾ ਮਹੱਲਾ ਆਨੰਦਪੁਰ ਦਾ।
ਉਹ ਗੁਰਾਂ ਆਖਿਆ ਸੀ ਮੁਖ ਤੋਂ ਇਹ ਬੋਲ ਕੇ, ਬੈਰੀ ਰੱਖਣਾ ਹੈ ਪੂਰਾ ਨਾਪ ਤੋਲ ਕੇ। ਗੁਰਾਂ ਆਖਿਆ ਸੀ ਮੁਖ ਤੋਂ ਇਹ ਬੋਲ ਕੇ, ਬੈਰੀ ਰੱਖਣਾ ਹੈ ਪੂਰਾ ਨਾਪ ਤੋਲ ਕੇ। ਜਿੱਤ ਜਾਂਦਾ ਜੋ ਵੀ ਖਾਲਸਾ, ਜਿੱਤ ਜਾਂਦਾ ਜੋ ਵੀ ਖਾਲਸਾ, ਗੁਰੂ ਪਾ ਕੇ ਸਰੋਪਾ ਗਲ ਲਾਉਣਾ। ਹੋਲਾ ਮਹੱਲਾ ਅਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ। ਹੋਲਾ ਮਹੱਲਾ ਅਨੰਦਪੁਰ ਦਾ।
ਨਜ਼ਾਰੇ ਰੰਗਾਂ ਦੇ ਸੀ ਰਾਜੇ ਲੋਕ ਚੱਖਦੇ, ਖੜੇ ਰਹਿੰਦੇ ਸੀ ਗੁਲਾਮ ਖੜੇ ਤੱਕਦੇ, ਖੜੇ ਰਹਿੰਦੇ ਸੀ ਗੁਲਾਮ ਖੜੇ ਤੱਕਦੇ। ਗੁਲਾਮੀ ਦੀ ਜੰਜੀਰ ਤੋੜ ਕੇ, ਗੁਲਾਮੀ ਦੀ ਜੰਜੀਰ ਤੋੜ ਕੇ, ਗੋਰਾ ਆਖਿਆ ਆਜ਼ਾਦ ਹੈ ਬਣਾਉਣਾ। ਹੋਲਾ ਮਹੱਲਾ ਆਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ। ਹੋਲਾ ਮਹੱਲਾ ਆਨੰਦਪੁਰ ਦਾ।
ਉਹ ਦੋ ਪਾਰਟੀਆਂ ਗੁਰੂ ਜੀ ਬਣਾਉਂਦੇ ਸੀ, ਇੱਕ ਚਿੱਟਾ ਦੂਜੇ ਨੀਲਾ ਬਾਣਾ ਪਾਉਂਦੇ ਸੀ। ਦੋ ਪਾਰਟੀਆਂ ਗੁਰੂ ਜੀ ਬਣਾਉਂਦੇ ਸੀ, ਇੱਕ ਚਿੱਟਾ ਦੂਜੇ ਨੀਲਾ ਬਾਣਾ ਪਾਉਂਦੇ ਸੀ। ਅਸਲੇ ਨਾਲ ਲੈਸ ਕਰਕੇ, ਅਸਲੇ ਨਾਲ ਲੈਸ ਕਰਕੇ, ਹੋਲਗੜ੍ਹ ਕਿਲਾ ਫਤਿਹ ਹੈ ਕਰਾਉਣਾ। ਹੋਲਾ ਮਹੱਲਾ ਅਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ। ਹੋਲਾ ਮਹੱਲਾ ਅਨੰਦਪੁਰ ਦਾ।
ਹੋਲੀ ਲੋਕਾਂ ਦੀ ਤੇ ਖਾਲਸੇ ਦਾ ਹੋਲਾ ਏ, ਇਸ ਗੱਲ ਵਿੱਚ ਨਹੀਂ ਕੋਈ ਓਲਾ ਏ। ਹੋਲੀ ਲੋਕਾਂ ਦੀ ਤੇ ਖਾਲਸੇ ਦਾ ਹੋਲਾ ਏ, ਇਸ ਗੱਲ ਵਿੱਚ ਨਹੀਂ ਕੋਈ ਓਲਾ ਏ, ਇਸ ਗੱਲ ਵਿੱਚ ਨਹੀਂ ਕੋਈ ਓਲਾ ਏ। ਚੰਦ ਸਿਉਂ ਭਨੋੜੇ ਆਖਦਾ, ਚੰਦ ਸਿਉਂ ਭਨੋੜੇ ਆਖਦਾ, ਗਿੰਨੂ ਗੋਲਡੀ ਨੇ ਸਭਾ ਵਿੱਚ ਗਾਉਣਾ। ਹੋਲਾ ਮਹੱਲਾ ਆਨੰਦਪੁਰ ਦਾ ਸਭ ਸੰਗਤਾਂ ਨੇ ਰਲ ਕੇ ਮਨਾਉਣਾ।
ਹੋਲਾ ਮਹੱਲਾ ਅਨੰਦਪੁਰ ਦਾ।
ਸਾਰੀ ਗੁਰ ਸੰਗਤ ਬੋਲੋ ਸਤਨਾਮ ਸ਼੍ਰੀ ਵਾਹਿਗੁਰੂ।